ਨਾ ਨਾ ਸੱਸ ਨੂੰ ਸਿਆਲ 'ਚ ਬਰਫੀ ਖਵਾਈ ਗਈ, ਠੀਕ ਹੈ ਨਾ? ਠੰਡਾ ਪਾਣੀ ਦੇ ਦੇ, ਗਲਾ ਬਾਹਰ ਉਹਦਾ ਆਪੇ ਜੇ ਗਲਾ ਬਹਿ ਗਿਆ, ਆਪੇ ਉਹਨੇ ਬੋਲਣਾ ਨਹੀਂ। ਇਹਨਾਂ ਪੰਜਾਂ ਛੇਆਂ ਜਿਹੜੀ ਮਰਜ਼ੀ ਵੇਖ ਲੈ, ਬਾਅਦ 'ਚ ਨਾ ਕਿ ਸੱਸ ਨੇ ਲਾਮਾ ਦਿੱਤਾ।
ਉਹ ਕੀ ਸੱਸ ਲਾਵਾਂ ਸਾਰਾ ਸਮਾਨ ਮਿਲਦੇ ਆ ਤੇ।
ਹੈਂ ਹੈਂ, ਸੱਸ ਐਵੇਂ ਲਾਮਾ ਦੋ ਨਾਲ ਐਂ ਕਰੀ ਜਾਂਦੀ ਜਾਂਦੀ, ਕੂਲਰ ਲਾ ਦੇ ਸੱਸ ਨੂੰ, ਉਹਨੂੰ ਤੇ ਕਰੀ ਨਮੂਨੀਆ, ਨਾਲੇ ਬਾਅਦ ਚ ਫਰਿੱਜ ਦਾ ਪਾਣੀ ਪਿਆ ਸੀ। ਹਾਂਜੀ ਸੰਗਤ ਜੀ, ਆਪਾਂ ਕੁਝ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਕਿ ਪਿੰਡ ਕਲਸ, ਜ਼ਿਲ੍ਹਾ ਤਰਨਤਾਰਨ ਤੋਂ ਇੱਕ ਬੱਚੀ ਆ ਜਿਹਦਾ ਨਾ ਪਿਓ ਹੈਗਾ ਵਾ ਤੇ ਨਾ ਮਾਂ ਹੈਗੀ ਆ, ਤੇ ਅੱਠ ਫਰਵਰੀ ਉਸ ਬੱਚੀ ਦੀ ਮੈਰਿਜ ਆ ਤੇ ਘਰੇ ਕੋਈ ਵੀ ਅਰੇਂਜਮੈਂਟ ਨਹੀਂ ਹੈਗਾ। ਤੇ ਇਸ ਵੀਡੀਓ ਵੇਖ ਕੇ ਮੈਨੂੰ ਸੰਗਤ ਨੇ ਸੇਵਾ ਭੇਜੀ, ਮੇਰੀ ਭੈਣ ਰਜਵੰਤ ਨੇ ਕੈਨੇਡਾ ਤੋਂ ਅਤੇ ਮੇਰੇ ਵੀਰ ਜਿੰਦੇ ਨੇ ਇੰਗਲੈਂਡ ਤੋਂ ਸੇਵਾ ਭੇਜੀ ਸੀਗੀ ਕਿ ਬੱਚੀ ਨੂੰ ਸ਼ੋਪਿੰਗ ਕਰਾਓ। ਤੇ ਸੰਗਤ ਜੀ, ਇਹਦੇ ਵਿੱਚ ਮੈਂ ਤੁਹਾਡੇ ਨਾਲ ਦੱਸਾਂ ਕਿ ਥੋੜ੍ਹਾ ਬਹੁਤਾ ਆਪਾਂ ਬੱਚੀ ਨਾਲ ਹਾਸਾ ਠਿੱਠਾ ਵੀ ਕੀਤਾ ਵਾ, ਜਿਵੇਂ ਤੁਸੀਂ ਹਾਈਲਾਈਟ 'ਚ ਦੇਖਿਆ ਸੀਗਾ। ਸੋ ਮੇਰੇ ਵੀਰ ਭਰਾ ਗੁੱਸਾ ਨਾ ਕਰਿਓ, ਕਿਉਂਕਿ ਇਹ ਸਿਰਫ ਇੱਕ ਹਾਸਾ ਠਿੱਠਾ ਸੀਗਾ। ਤੇ ਆਓ ਤੁਹਾਨੂੰ ਪੂਰੀ ਵੀਡੀਓ ਦਿਖਾਈ। ਹਾਂ, ਹੋਰ ਸੁਣਾਓ, ਠੀਕ ਠਾਕ? ਆਪਾਂ ਬੱਚੀ ਨੂੰ ਵਿਖਾਈਏ ਫਰਿੱਜ ਦਿਖਾਈਏ, ਉਹ ਕੂਲਰ ਕੂਲਰ ਕੂਲ ਆਹੋ ਕੂਲਰ।
ਫਰਿੱਜ ਤੇ ਵੀਰੇ ਕੂਲਰ ਅਲਮਾਰੀ ਤੇ ਚਲ ਗਈ ਆ।
ਵਾਹਿਗੁਰੂ।
ਸਟਾਰਟ ਹੋ ਜਾਂਦਾ ਜੇ ਕੋਈ ਤੇਰਾਂ ਹਜ਼ਾਰ ਦੀ ਰੇਂਜ ਤੋਂ, ਠੀਕ ਜੀ।
ਅੱਛਾ,
ਉਹ ਬਟ ਆਏਗੀ ਟੀ ਸੀਰੀਜ਼ ਕੰਪਨੀ ਦੀ, ਜਿਸ ਤਰ੍ਹਾਂ ਹੁਣ ਇੱਕ ਇਹ ਆਉਂਦੀ ਨਾ ਵਰਲਪੂਲ ਦੀ।
ਹੂੰ ਵਿਖਾ ਕਾਸ਼।
ਵਰਲਪੂਲ ਦੀ ਫਰਿੱਜ ਜਿਹੜੀ ਹੈਗੀ ਹੈ, ਇਹ ਤੁਹਾਡੀ ਕੋਈ ਚੌਦਾਂ ਹਜ਼ਾਰ ਦੀ ਰੇਂਜ ਦੇ ਵਿੱਚ ਆ।
ਅੱਛਾ, ਚੌਦਾਂ ਹਜ਼ਾਰ ਦੀ ਆ।
ਹੂੰ ਅੱਗੇ ਇਸ ਤੋਂ ਬਾਅਦ ਫਿਰ ਇੱਕ ਇਹ ਆ ਜਾਂਦੀ ਹੈ ਅਕਾਈ ਕੰਪਨੀ ਦੀ।
ਅੱਗੇ
ਜਿਹੜੀ ਇਕਾਈ ਦੀ ਹੈਗੀ, ਇਹ ਕੋਈ ਪੰਦਰਾਂ ਹਜ਼ਾਰ ਦੀ ਰੇਂਜ 'ਚ ਚੱਲ ਜਾਂਦੀ ਜੇ, ਠੀਕ ਹੈ ਜੀ। ਫਿਰ ਅੱਗੇ ਆਇਓ, ਤੁਹਾਨੂੰ ਹੋਰ ਇਸ ਤਰ੍ਹਾਂ ਬ੍ਰਾਂਡ ਵਾਈਜ਼ ਤੁਸੀਂ ਵੇਖਣਾ ਨਾ, ਬ੍ਰਾਂਡ ਵਾਈਜ਼ ਫਿਰ ਐਲ ਜੀ ਵੀ ਮਿਲ ਜੂਗਾ, ਐਲ ਜੀ ਵੀ ਮਿਲ ਜੂ, ਹਾਇਰ ਵੀ ਮਿਲ ਜੂ, ਸੈਮਸੰਗ ਵੀ ਮਿਲ ਜੂਗਾ।
ਪੁੱਤ। ਹਾਂਜੀ, ਓਕੇ। ਕੀ ਕੀ ਕਾਸਟ ਹੈ ਜੀ?
ਹੂੰ ਜਿਹੜੀ ਸੈਮਸੰਗ ਹੈਗੀ ਆ ਪਲੇਨ, ਇਹ ਤੇ ਭਾਜੀ ਆਣੀ ਕੋਈ ਪੰਦਰਾਂ ਕੁ ਹਜ਼ਾਰ ਦੀ ਰੇਂਜ ਦੇ ਵਿੱਚ, ਠੀਕ ਜੀ।
ਸੈਮਸੰਗ ਦੀ ਕਾਸਟ ਕੀ ਹੈ? ਹਾਂ, ਅੱਛਾ। ਆ ਮਾਣੀ ਤੂੰ ਵੇਖ, ਮੈਂ ਥੋੜੀ ਵੇਖਣੀ ਆ।
ਤੇ ਜੇ ਕਿਤੇ ਤੁਸੀਂ ਇਹਦੇ ਵਿੱਚ ਲੈਂਦੇ ਜੇ ਇਹ ਚੀਜ਼ flower printing with handle with lock, ਇਹ ਜਿਹੜੀ ਹੈਗੀ ਆ ਫਿਰ ਦੋ ਹਜ਼ਾਰ ਰੁਪਇਆ ਮਹਿੰਗੀ ਹੋ ਜਾਂਦੀ ਹੈ।
ਹਾਂਜੀ,
ਉਹ ਕੋਈ ਪੰਦਰਾਂ ਕੁ ਦੀ ਰੇਂਜ 'ਚ ਹੈ, ਸਤਾਰਾਂ ਕੁ ਦੀ ਰੇਂਜ 'ਚ ਆ ਜਾਂਦੀ।
ਕਿੰਨੀ? ਤੇ ਉਹ ਜਿਹੜੀਆਂ ਉਹ ਕਿੰਨੀ ਰੇਂਜ ਆ,
ਉਹ ਫਿਰ ਡਬਲ ਡੋਰ ਆ ਜਾਣਗੇ ਦੋ ਸੌ ਚਾਲੀ ਲੀਟਰ ਦੇ ਵਿੱਚ।
ਕੀ ਕਾਸਟ ਆ?
ਉਹ ਜਿਹੜੀ ਐਲ ਜੀ ਦੀ ਹੈਗੀ ਛੱਬੀ ਹਜ਼ਾਰ ਦੀ ਰੇਂਜ 'ਚ, ਜਿਹੜੀ ਸੈਮਸੰਗ ਉਹ ਫਿਰ ਸਾਢੇ ਉਨੱਤੀ ਹਜ਼ਾਰ ਦੀ ਰੇਂਜ 'ਚ ਆ ਜਾਣੀ।
ਨਹੀਂ, ਉਹ ਫਿਰ ਉਹ ਓਵਰ ਜ਼ਿਆਦਾ, ਉਹ ਓਵਰ ਹੋ ਜਾਂਦੀ ਆ।
ਅੱਗੇ ਅੱਗੇ ਸਾਈਜ਼ ਵੱਡੇ ਹੁੰਦੇ ਜਾਣਗੇ, ਪ੍ਰਾਈਸਿੰਗ ਵੱਧਦੀ ਜਾਏਗੀ ਉਹਨਾਂ ਦੀ।
ਠੀਕ ਹੈ ਜੀ। ਆ ਕਿਹਦੀ ਆ?
ਸੈਮਸੰਗ, ਹਾਂਜੀ, ਸੈਮਸੰਗ ਦੀ ਹੈ, ਇੱਕ ਸੌ ਨੱਬੇ ਲੀਟਰ ਦੇ ਵਿੱਚ ਆ ਜਾਏਗੀ।
ਸੈਮਸੰਗ। ਸੈਮਸੰਗ। ਆ ਕਿਹੜੀ ਆ?
ਇਹ ਵੀ ਸੈਮਸੰਗ ਦੇ ਵਿੱਚ ਹੀ ਆ ਜਾਣੀ ਹੈਗੀ, ਇਹ ਵੀ ਇੱਕ ਸੌ ਨੱਬੇ ਲੀਟਰ ਹੀ ਆ, ਬਸ ਇਹ ਹੈ ਕਿ ਇਹਦੇ ਨੀਚੇ ਉਹ ਲੱਗੀ ਹੋਈ ਹੈ ਬਾਸਕਟ ਜੀ, ਉਹਦੇ ਕਰਕੇ ਥੋੜ੍ਹੀ ਵੱਡੀ ਲੱਗਦੀ ਹੈ।
ਹਾਂ, ਓਕੇ। ਅੱਛਾ, ਉਹਦਾ ਕਰਕੇ ਲੱਗਦੀ ਹੈ।
ਹੂੰ
ਇਹਦੀ ਕੀ ਕਾਸਟ ਆ?
ਇਹ ਆ ਜਾਂਦੀ ਉੱਨੀ ਕੁ ਹਜ਼ਾਰ ਦੀ ਰੇਂਜ ਭਾਜੀ।
ਅੱਛਾ, ਦੱਸ ਪੁੱਤ ਕਿਹੜੀ ਵਧੀਆ ਲੱਗਦੀ ਤੈਨੂੰ ਇਹਨਾਂ ਚ? ਵੇਖ ਲੈ ਪੰਜਾਂ ਛੇਆਂ ਚ, ਤੂੰ ਦੱਸ ਨਾ, ਤੂੰ ਦੱਸ ਲਾ
ਵੇਖ ਲਓ ਤੁਸੀਂ ਜਿਹੜੀ ਵਧੀਆ ਲੱਗਦੀ।
ਤੇ ਜੇ ਥੋੜ੍ਹਾ ਵਧੀਆ ਦੇ ਵਿੱਚ ਜਾਣਾ ਜੀ, ਸੈਮਸੰਗ ਐਲ ਜੀ ਤੋਂ ਵੀ ਉੱਪਰ ਫਿਰ ਇੱਕ ਇਹ ਬ੍ਰਾਂਡ ਆਉਂਦਾ ਜੇ,
ਕਿਹੜੀ ਵਧੀਆ। ਠੀਕ ਆ। ਹਾਂਜੀ। ਅੱਛਾ, ਕਿਹੜਾ ਵਾ? ਆ ਪੁੱਤ ਤੂੰ ਵੇਖ, ਬਾਅਦ 'ਚ ਆਖੇਂਗੀ ਆਪਦੀ ਮਰਜ਼ੀ ਨਾਲ ਲੈ ਤਾ।
I F B ਆ।
ਹਾਂ, I F B.
ਇਹ I F B ਦੇ ਵਿੱਚ ਆ ਜਾਏਗੀ। ਇਹ ਵੀ ਇੰਟਰਨੈਸ਼ਨਲ ਬ੍ਰਾਂਡ ਆ, ਸੈਮਸੰਗ ਐਲ ਜੀ ਨਾਲੋਂ ਉੱਪਰ ਹੀ ਆ ਜਾਂਦਾ ਜੀ। ਤੇ ਇਹਦੇ ਵਿੱਚ
ਨਹੀਂ ਬਈ, ਇਹ ਕਦੀ ਸੁਣਿਆ ਨਹੀਂ ਅਸੀਂ ਬਹੁਤਾ ਇਹ।
ਇਹਦੇ ਵਿੱਚ ਜੇ ਤੁਸੀਂ ਕਪੈਸਿਟੀ ਵੇਖੋਗੇ ਨਾ, ਉਹਨਾਂ ਦੇ ਨਾਲੋਂ ਥੋੜ੍ਹੀ ਵੱਧ ਹੀ ਮਿਲਦੀ ਹੈ।
ਹਾਂ, ਨਹੀਂ, ਫਰਿੱਜ ਪਤਾ ਕੀ ਆ, ਇਹ ਆਪਾਂ ਬ੍ਰਾਂਡ ਕਦੀ ਸੁਣਿਆ ਨਹੀਂ ਆ ਹਨਾ, ਤੇ ਆਪਾਂ ਉਹੀ ਜਿਹੜਾ ਹਨਾ ਉਹਨਾਂ 'ਚ ਹੀ ਵੇਖ ਲਈਏ ਹਨਾ।
ਫਿਰ ਉਹੀ ਦੇਖੋ ਸੈਮਸੰਗ ਐਲ ਜੀ ਦੇ ਵਿੱਚ ਦੇਖੋ।
ਆਹੋ, ਉਹਨਾਂ 'ਚ ਵੇਖੀ ਆ ਜਾ।
ਇਹ ਬ੍ਰਾਂਡ ਜਿਹੜਾ ਭਿੱਖੀਵਿੰਡ ਦੇ ਵਿੱਚ ਹੋਣਾ ਆਉਂਦਾ ਵਾ।
ਅੱਛਾ, ਉਹੀ ਆਖਣਾ ਨਾ ਕਿ ਫਿਰ ਸਰਵਿਸ ਦੀ ਵੀ ਦਿੱਕਤ ਹੋਊ ਇਹਦੀ ਦੀ।
ਨਹੀਂ, ਸਰਵਿਸ ਦਾ ਨਹੀਂ ਇਹਦਾ ਕੋਈ ਵੀ ਇਸ਼ੂ ਹੈਗਾ, ਤਰਨ ਤਾਰਨ ਹੈਗਾ ਇਹਦਾ ਸਰਵਿਸ ਸੈਂਟਰ, ਜਿਸ ਤਰ੍ਹਾਂ ਬਾਕੀਆਂ ਦਾ ਤਰਨ ਤਾਰਨ।
ਅੱਛਾ, ਇਹਨਾਂ ਦੀ ਕੀ ਕਾਸਟ ਆ ਇਹਨਾਂ ਦੀ?
ਇਹ ਫਿਰ ਦੋ ਸੌ ਪੱਚੀ ਲੀਟਰ ਚ ਚੱਲ ਜਾਂਦੀ ਹੈ ਵੀਰ ਜੀ।
ਇਹ ਵੀ ਜ਼ਿਆਦੀ ਛੱਬੀ ਹਜ਼ਾਰ ਤੋਂ।
ਲਾਈਟ ਦੀ ਬੜੀ ਦਿੱਕਤ ਆਉਂਦੀ ਹੈ।
ਹਾਂ।
ਇਹ ਫਿਰ ਆ ਜਾਂਦੀ ਕੋਈ ਚੌਵੀ ਹਜ਼ਾਰ ਦੀ ਰੇਂਜ 'ਚ।
ਅੱਛਾ
ਸਵੇਰ ਦੀ ਲਾਈਟ ਗਈ ਹੋਈ ਹੈ, ਦਿੱਕਤ ਆਉਂਦੀ ਬਹੁਤ ਜ਼ਿਆਦਾ।
ਅੱਛਾ, ਆਓ ਉਹਨਾਂ 'ਚ ਦਿਖਾ ਦਿਓ ਫਿਰ, ਇਹਨਾਂ ਪੰਜਾਂ ਛੇਆਂ 'ਚ ਦਿਖਾ ਦਿਓ ਆ ਇਹਦੀ।
ਇਹ ਆ ਜਾਂਦੀ ਤੇਈ ਹਜ਼ਾਰ ਦੀ ਰੇਂਜ, ਦੋ ਸੌ ਪੰਦਰਾਂ ਲੀਟਰ।
ਅੱਛਾ,
ਬਸ ਆਹ ਡਿਜੀਟਲ ਕਰਕੇ ਥੋੜ੍ਹੀ ਮਹਿੰਗੀ ਹੈ। ਸਾਈਜ਼ ਫਿਰ ਇਹ ਦੇਖੋ ਤੁਸੀਂ ਲੈਣਾ ਜੀ ਸਟੈਂਡਰਡ ਸਾਈਜ਼।
ਓਕੇ। ਹਾਂ ਪੁੱਤ, ਆਹ ਵੇਖ ਲਾ, ਉਹ ਵੇਖ ਲਾ, ਆਹ ਪੰਜਾਂ ਛੇਆਂ 'ਚ ਜਿਹੜੀ ਮਰਜ਼ੀ ਵੇਖ ਲੈ, ਇੱਕ ਵਾਰੀ ਵੇਖ ਲਾ।
ਆਹ ਵੇਖ ਲਓ ਨਹੀਂ ਤੇ ਜਾਂ ਉਹ ਵੇਖ ਲਓ।
ਹਾਂ, ਜਿਹੜੀ ਮਰਜ਼ੀ ਵੇਖ ਲੈ, ਇਹਨਾਂ ਪੰਜਾਂ ਛੇਆਂ 'ਚ ਜਿਹੜੀ ਮਰਜ਼ੀ ਵੇਖ ਲਾ।
ਤੁਸੀਂ ਵੀ ਦੱਸੋ ਨਾ।
ਮੈਨੂੰ ਨਹੀਂ, ਮੈਂ ਤੇ ਥੋੜ੍ਹੀ ਦੱਸਣਾ ਵਾ, ਤੂੰ ਦੱਸ ਨਾ ਕਿਹੜੀ ਲੈਣੀ ਇਹਨਾਂ ਚੋਂ।
ਆਹ ਵੇਖ ਲਓ ਜਾਂ ਫਿਰ।
ਹੂੰ
ਮੈਂ ਵੀ ਦੇਖ ਸਕਦਾ ਕੋਈ ਸਾਢੇ ਕੁ ਪੰਦਰਾਂ ਹਜ਼ਾਰ ਦੀ ਰੇਂਜ 'ਚ ਆਏਗੀ ਹਾਇਰ ਦੀ, ਨਾਲੇ ਸਰਵਿਸ ਵੀ ਵਧੀਆ ਹੈਗੀ ਇਹਦੀ।
ਨਹੀਂ ਚੱਕਰ। ਹੂੰ ਓਕੇ।
ਸਰਵਿਸ ਵੀ ਅੱਛੀ ਹੈ, ਪ੍ਰੋਡਕਟ ਕੁਆਲਿਟੀ ਵੀ ਵਧੀਆ ਹੈਗੀ।
ਆਹ ਨੀ ਸਹੀ ਵੀਰੇ, ਆਹ ਸਹੀ।
ਹੂੰ ਇਹਦੇ ਚੀਕਾਂ ਮਾਰੀ ਜਾਂਦੀ।
ਨਹੀਂ, ਇਹ ਥੱਲੇ ਥਰਮਾਕੋਲ ਲੱਗੀ ਨਾ ਉਹਦੇ ਕਰਕੇ।
ਅੱਛਾ ਠੀਕ, ਅੱਛਾ, ਇਹ ਸਾਢੇ ਪੰਦਰਾਂ ਹਜ਼ਾਰ ਦੀ ਰੇਂਜ 'ਚ ਆ।
ਹਾਂਜੀ,
ਇਹ ਕਿੰਨੇ ਲੀਟਰ ਹੈ?
ਉਹੀ ਇੱਕ ਸੌ ਅੱਸੀ ਲੀਟਰ ਹੀ ਆਉਂਦੀ ਭਾਜੀ।
ਓਕੇ, ਇੱਕ ਸੌ ਅੱਸੀ ਲੀਟਰ। ਬਰਫ਼ ਬੁਰਫ ਜਮਾਉਂਦੀ ਨਾ
ਸਤਿ ਸ਼੍ਰੀ ਅਕਾਲ ਭਾਜੀ।
ਤੁਹਾਨੂੰ ਪਿਆ ਕਰੂੰਗੀ ਠੰਡਾ ਪਾਣੀ ਖਵਾਇਆ।
ਸੱਸ ਨੂੰ? ਨਾ ਨਾ, ਸੱਸ ਨੂੰ ਸਿਆਲ 'ਚ ਬਰਫੀ ਖਵਾਈ ਗਈ, ਠੀਕ ਹੈ ਨਾ? ਠੰਡਾ ਪਾਣੀ ਦੇ ਦੇ, ਗਲਾ ਬਾਹਰ ਉਹਦਾ ਆਪੇ ਜੇ ਗਲਾ ਬਹਿ ਗਿਆ, ਆਪੇ ਉਹਨੇ ਬੋਲਣਾ ਨਹੀਂ ਹਨਾ। ਤੇ ਇਹਦੇ ਨਾਲ ਫ- ਦੂਜਾ ਹੁੰਦਾ ਰੈਫਰੀ, ਉਹ ਦੂਜਾ ਕਿਹੜਾ ਹੁੰਦਾ ਵਾ ਮੀਟਰ?
ਨਹੀਂ, ਇਹਦੇ ਵਿੱਚ ਹੀ ਇਨਬਿਲਟ ਹੁੰਦਾ, ਇਨਬਿਲਟ ਹੁੰਦਾ ਵਿੱਚ ਹੀ।
ਲੋੜ ਹੀ ਨਹੀਂ ਇਹਨਾਂ ਨੂੰ।
ਪਹਿਲੇ ਆਉਂਦਾ ਹੁੰਦਾ ਸੀਗਾ, ਵੱਖਰਾ ਲਗਾਉਣ ਦੀ ਲੋੜ ਪੈਂਦੀ, ਹੁਣ ਨਹੀਂ।
ਓਕੇ, ਠੀਕ ਆ।
ਹੁਣ ਚਾਹੇ ਲਾਈਟ ਇੱਕ ਸੌ ਤੀਹ ਸੱਤਰ ਕੰਮ ਸਾਢੇ ਪੰਦਰਾਂ।
ਇਹਦੀ ਕੀ ਕਾਸਟ ਆ? ਸਾਢੇ ਪੰਦਰਾਂ। ਕੋਈ ਗੱਲ ਨਹੀਂ, ਉਹਦੇ ਮੈਂ ਦੂਜੇ ਵੀਰ ਨਾਲ ਕਰਾਂਗਾ ਗੱਲ। ਪਸੰਦ ਵਾ ਇਹਨਾਂ ਪੰਜਾਂ ਛੇਆਂ ਜਿਹੜੀ ਮਰਜ਼ੀ ਵੇਖ ਲਾ, ਇੱਕ ਦੋ ਤਿੰਨ ਚਾਰ ਪੰਜ।
ਨਹੀਂ, ਆਹ ਹੀ ਸਹੀ ਆ, ਇਹੀ ਕੀਤੀ ਨਾ ਆਪਾਂ ਨੇ।
ਓਕੇ ਆ, ਪੱਕਾ ਆ ਨਾ?
ਹਾਂਜੀ, ਇਹ ਵੀ ਸਹੀ। ਹਾਂਜੀ।
ਬਾਅਦ 'ਚ ਨਾ ਕਿ ਸੱਸ ਨੇ ਲਾਮਾ ਦਿੱਤਾ ਮੈਨੂੰ, ਐ ਪਿਆ ਵੇਖ ਲਾ।
ਨਹੀਂ ਨਹੀਂ, ਐਵੇਂ ਦਊਗੀ ਸੱਸ ਲਾਵਾਂ, ਸਾਰਾ ਸਮਾਨ ਮਿਲਦੇ ਆ ਤੇ।
ਐ ਐ ਸੱਸ ਐਵੇਂ ਲਾਮਾ ਦੋ ਨਾਲ ਐ ਕਰੀ ਜਾਂਦੀ। ਇੱਕ ਹੁਣ ਵੀਰੇ ਮੈਨੂੰ ਦਿਖਾਓ ਆ ਕੂਲਰ ਦਿਖਾਓ।
ਉਹ ਨੀਚੇ ਹੈਗਾ,
ਨੀਚੇ ਜਾਣਾ ਪਊਗਾ, ਠੀਕ ਹੈ। ਇਹ ਕਰਵਾ ਦਿਓ ਹੁਣ, ਇਹ ਕਰਵਾਇਓ ਕਿਉਂਕਿ ਨਾ ਆਪਾਂ ਕੁੱਲ ਹੋਣੀ ਸ਼ਗਨ ਆ ਬੱਚੀ ਦਾ, ਅਸੀਂ ਤੇ ਇਹਨੂੰ ਵਿਚਾਰੀ ਨੂੰ ਘਰੋਂ ਲੈ ਕੇ ਆਏ ਆ ਤੇ ਕੁੱਲੇ ਜਾਣਾ ਜੇ।
ਕਢਵਾ
ਠੀਕ, ਹਾਂ, ਕਢਵਾ ਦਿਓ ਨਾਲ ਦੀ ਨਾਲ ਹੀ। ਹਾਂ, ਸੱਸ ਡੀਕਣ ਦੀ ਹੋਣੀ ਹੈ, ਨਖੱਤਿਆਂ ਨੇ ਫਰਿੱਜ ਨਹੀਂ ਘੱਲੀ ਹੈ ਨੀ। ਸੱਸ ਕਹਿਣ ਡਈ ਹੋਏ ਹੈ, ਨਖੱਤਿਆਂ ਨੇ ਫਰਿੱਜ ਨਹੀਂ ਘੱਲੀ, ਬਾਕੀ ਸਾਰਾ ਸਮਾਨ ਤੇ ਦੇਤਾ ਹੈਂ। ਕਿਉਂ ਆਏ ਤੇ ਤੈਨੂੰ ਪਤਾ ਜ਼ਿਆਦਾ ਕਿ ਕਿਧਰ ਆ? ਇੱਧਰ ਆ ਗੁੜੀਆ, ਇਹ ਲਾਈਟ ਜਗਵਾ ਦੇ ਵੀਰ।
ਹਾਂਜੀ ਵਰੁਣ ਭਾਜੀ।
ਹਾਂਜੀ, ਇਹ ਮੈਂ ਫੋਟੋ ਖਿੱਚ
ਕੂਲਰ ਵੇਖੋ ਵੀਰ ਜੀ, ਕਿਹੜਾ ਲੋਹੇ ਦਾ ਚਾਹੀਦਾ, ਕਿਹੜਾ ਚਾਹੀਦਾ ਜੀ?
ਕਿਹੜਾ ਲੈਣਾ ਗੁੜੀਆ?
ਆ ਮੈਂ ਫੋਟੋ ਖਿੱਚ।
ਉਹ ਹਾਥੀ ਕੂਲਰ ਜੇ ਨਹੀਂ ਚੱਲਦੇ ਅੱਜ ਕੱਲ੍ਹ?
ਪਲਾਸਟਿਕ ਦੇ?
ਹਾਂ, ਪਲਾਸਟਿਕ ਦੇ ਵਧੀਆ।
ਉਹ ਭਾਜੀ ਫਿਰ ਬ੍ਰਾਂਡ ਦੇ ਵਿੱਚ ਮਿਲੂਗਾ ਜੀ।
ਕੋਈ ਗੱਲ ਨਹੀਂ, ਬ੍ਰਾਂਡ 'ਚ ਦਿਖਾ ਦਿਓ।
ਹਲੋ, ਇੱਕ ਤਾਂ ਲਿਪਿਓਰ ਚ ਮਿਲੂਗਾ, ਇੱਕ can star ਦਾ ਮਿਲੇਗਾ।
ਹਾਂ ਹਾਂ, ਆ ਲਿਪੀਓ ਤੇ ਆ ਕੈਨਸਟਾਰ।
ਹਾਂ, ਲਿਪਿਓਰ ਚ ਤੇ Can star, ਦੋਨਾਂ ਦੀ ਜਿਹੜੀ ਹੈਗੀ ਹੈ ਵਾਰੰਟੀ ਦੋ ਦੋ ਸਾਲ ਹੈਗੀ ਜੇ ਤੇ ਹੋਮ ਸਰਵਿਸ ਜੇ।
ਅੱਛਾ
ਬੰਦਾ ਘਰੇ ਜਾ ਕੇ ਠੀਕ ਕਰਕੇ, ਉਹ ਜਿਹੜੇ ਲੋਕਲ ਆ ਜਾਂਦੇ ਨਾ, ਉਹ ਸਾਈਜ਼ ਇੱਡਾ ਹੀ ਮਿਲ ਜੂਗਾ ਤੁਹਾਨੂੰ ਗਿਆਰਾਂ ਬਾਰਾਂ ਹਜ਼ਾਰ ਦੀ ਰੇਂਜ 'ਚ ਆ ਜਾਂਦੇ।
ਅੱਛਾ, ਇਹਦੀ ਕੀ ਕਾਸਟ ਆ?
ਇਹ ਆ ਜਾਂਦਾ ਕੋਈ ਸਾਢੇ ਸੋਲਾਂ ਹਜ਼ਾਰ ਦੀ ਰੇਂਜ 'ਚੋਂ, ਸਤਾਰਾਂ ਦਾ।
ਅੱਛਾ,
ਹਾਂ, ਬ੍ਰਾਂਡ 'ਚ ਆ ਜਾਣਗੇ। ਤੇ ਜਾਂ ਫਿਰ ਜੇ ਲੋਹੇ ਦੇ ਵਿੱਚ ਲੈ ਲਓ ਆਹ ਚੀਜ਼।
ਉਹ ਤਾਂ ਸਾਰੇ ਕੂਲਰ ਲੱਗੇ ਈ, ਜਿਹੜਾ ਮਰਜ਼ੀ ਤੈਨੂੰ ਵਧੀਆ ਲੱਗਦਾ ਤੂੰ ਲੈ ਲਾ, ਠੀਕ ਹੈ ਨਾ? ਇੱਥੋਂ ਵੇਖ ਕੇ ਉਹ ਸਾਰੇ ਕੂਲਰ ਹੀ ਕੂਲਰ ਹੀ ਹੈਂ। ਹਾਂ,
ਫਿਰ ਇਹੀ ਲੈ ਲਓ ਵੀਰੇ ਫਿਰ।
ਇੱਕ ਵਾਰੀ ਵੇਖ ਤੇ ਸਹੀ, ਉੱਧਰ ਵੀ ਵੇਖ, ਆ ਵੀ ਵੇਖ, ਕਿਹੜਾ ਲੈਣਾ ਦੱਸ, ਆਹ ਲੈਣਾ ਕਿ ਉਹ ਲੈਣਾ ਈ? ਚਿੱਟਾ ਹੈਂ, ਇਹਨੂੰ ਟਾਕੀ ਜ਼ਿਆਦੀ ਮਾਰਨੀ ਪੈਣੀ ਹਨਾ।
ਆਹ ਵੇਖ ਲਓ, ਨਹੀਂ ਤੇ ਆਹ ਵੇਖ ਲਓ। ਆਹੋ, ਵੈਸੇ ਸਹੀ ਗੱਲ, ਫਿਰ ਛੇਤੀ ਗੰਦਾ ਹੋ
ਆ ਇਹਨੇ ਛੇਤੀ ਮੱਖੀਆਂ ਜਿਹੀਆਂ ਬਹਿ ਕੇ ਗੰਦਾ ਹੋ ਜਾਣਾ। ਆ ਤੇਰੀ ਸੱਸ ਨੇ ਆਖ ਦੇਣਾ ਬਸ ਆਹ ਵੇਖ ਨੀ ਆਹ ਕੀ ਕੀਤਾ ਤੂੰ, ਇਹਦਾ ਪਤਾ ਨਹੀਂ ਲੱਗਦਾ ਇਹਦਾ, ਠੀਕ ਹੈ ਨਾ?
ਹਾਂਜੀ, ਫਿਰ ਇਹੀ ਠੀਕ ਆ।
ਹਾਂ ਹਾਂ, ਠੀਕ ਆ।
ਹਮ।
ਇਹ ਦਿਖਾ- ਇਹ ਕੱਢਿਓ ਵੀਰ
ਨਹੀਂ ਭਾਜੀ, ਉਹ ਲਓ, ਪਰਲੇ ਵਾਲਾ ਲਓ।
ਪਰਲੇ ਵਾਲਾ।
ਹਾਂ, ਉਹ ਵਧੀਆ ਹੈਗਾ ਜੀ।
ਕੁਆਲਿਟੀ ਵਾਈਜ਼ ਵੀ ਚੰਗਾ ਵਾ, ਨਾਲੇ ਮਟੀਰੀਅਲ ਵੀ ਉਹਦਾ ਵਧੀਆ ਲੱਗਾ ਹੋਇਆ ਵਾ।
ਹਾਂ, ਆਹ ਨਾ ਲਓ ਭਾਜੀ।
ਚਲੋ, ਇਹ
ਹਾਂ,
ਚਲੋ ਕੋਈ ਨੀ।
ਹਾਰਡ ਹੈ ਨਾ? ਨਹੀਂ, ਆ ਵੀ ਹਾਰਡ ਉਹਦਾ।
ਬਾਕੀ ਇਹ ਗੰਦਾ ਨਹੀਂ ਹੁੰਦਾ, ਇਹਦੀ ਪਲਾਸਟਿਕ ਜਿਹੜੀ ਆ ਇੱਕ ਨਾਈਨ ਫਾਈਬਰ, ਸਾਢੇ ਸੋਲਾਂ ਦਾ ਹੁੰਦਾ ਇਹ, ਬਾਕੀ ਕੋਈ ਨਹੀਂ ਡਿਸਕਾਊਂਟ ਹੋ ਜਾਊ।
ਇਹਦੀ ਕੀ ਕਾਸਟ ਆ? ਬੜਾ ਯਾਰ ਮੈਂ ਗੁਰੂਆ ਸਾਨੂੰ ਪੰਦਰਾਂ ਪੰਦਰਾਂ ਹਜ਼ਾਰ ਦੇ ਹੀ ਲਿਆਂਦੇ ਤਿੰਨ ਕੂਲਰ ਅੰਮ੍ਰਿਤਸਰ ਤੋਂ।
ਤੁਹਾਨੂੰ ਦੱਸਣਾ ਇਹਦੇ ਨਾਲ ਦੇ ਬਾਰਾਂ ਬਾਰਾਂ ਹਜ਼ਾਰ ਦੇ ਵੀ ਆ ਜਾਂਦੇ, ਬਟ ਜਿਹੜੇ ਨਾਨ ਬ੍ਰਾਂਡਡ ਹੋਣਗੇ।
ਮੈਂ ਤੁਹਾਨੂੰ ਦੱਸਾਂ, ਅ- ਨਹੀਂ ਬਾਈ ਜੀ, ਬ੍ਰਾਂਡਡ ਸੀਗਾ ਆ ਉਹ ਹਾਥੀ ਕੂਲਰ ਜਿਹੜੇ ਵਿਆਹਾਂ 'ਚ ਚੱਲਦੇ ਆ, ਇੰਨਾ ਚੌੜਾ ਵਾ ਉਹ ਮੇਰੇ ਆ ਸਾਡੇ
ਹਾਂ, ਉਹ ਸਾਢੇ ਤੇਰਾਂ ਹਜ਼ਾਰ ਦਾ ਸਾਡੇ ਕੋਲ।
ਬਸ ਇੱਕ ਮਹੀਨਾ ਰੁਕ ਜਾਓ, ਸਾਡੇ ਕੋਲੋਂ ਇੱਥੇ ਤੁਹਾਨੂੰ ਮਿਲ ਜਾਣਾ ਤੇਰਾਂ ਹਜ਼ਾਰ, ਸਾਢੇ ਤੇਰਾਂ ਹਜ਼ਾਰ।
ਸਗੋਂ ਹੁਣ ਤੇ ਸੀਜ਼ਨ ਆਫ ਵਾ, ਹੁਣ ਸਗੋਂ ਸਸਤਾ ਚਾਹੀਦਾ।
ਨਹੀਂ ਨਹੀਂ, ਇਹ ਸਗੋਂ ਬ੍ਰਾਂਡ 'ਚ ਆ ਜਾਂਦੇ ਨਾ, ਤਾਂ ਕਰਕੇ ਜਿਹੜੇ ਹੈਗੇ ਕੋਸਟਲੀ ਆ।
ਭਾਜੀ, ਬ੍ਰਾਂਡ ਦਾ ਕਦੀ ਸੀਜ਼ਨ ਆਫ ਹੁੰਦਾ, ਮਤਲਬ ਰੇਟ ਲਵਾ ਦੇ, ਪਰ ਟੈਨਸ਼ਨ ਦੀ
ਹੂੰ, ਬਸ ਠੀਕ ਹੈ।
ਤੁਸੀਂ ਚੀਜ਼ ਸਿਲੈਕਟ ਕਰ ਲਓ ਜਿਹੜੀ ਕਰਨੀ, ਕੋਈ ਨਹੀਂ ਰੇਟ ਲਾ ਦਿਆਂਗੇ ਤੁਹਾਨੂੰ।
ਹਾਂ, ਬਸ ਠੀਕ ਆ। ਸੱਸ ਨੂੰ ਜਾਂਦੀਆਂ ਲਾ ਦੀ ਜਗ੍ਹਾ, ਜਾਂਦੀ ਕੂਲਰ ਲਾ ਦੇ ਸੱਸ ਨੂੰ, ਉਹਨੂੰ ਤੇ ਕਰੀ ਨਮੂਨੀਆ, ਨਾਲੇ ਬਾਅਦ ਚ ਫਰਿੱਜ ਦਾ ਪਾਣੀ ਪਿਆ ਹੀ ਠੰਡਾ। ਠੀਕ ਆ, ਹੌਲਾ ਨਾ ਵਧੀਆ। ਇਹਦੀ ਕੀ ਗਰੰਟੀ ਵਾਰੰਟੀ ਵੀਰ?
ਨਿਸ਼ਾਨ ਇਹਦੀ ਦੋ ਸਾਲ ਹੁੰਦੀ ਨਾ,
ਸਾਲ ਦੀ ਇਹਦੀ ਕੰਪਲੀਟ ਜੇ, ਹੋਮ ਸਰਵਿਸ ਹੀ ਹੁੰਦੀ ਜੇ ਬ੍ਰਾਂਡ ਦੀ।
ਅੱਛਾ, ਹੋਮ ਸਰਵਿਸ ਹੀ ਆ।
ਇੱਕ ਸਾਲ ਕੰਪਲੀਟ ਹੁੰਦੀ, ਇੱਕ ਸਾਲ ਇਹਦੀ ਮੋਟਰ ਦੀ ਹੁੰਦੀ ਹੈ।
ਬਾਈ ਚਾਂਸ ਜੇ ਕੂਲਰ ਕਾਲਰ ਨਹੀਂ ਚੱਲੂਗਾ, ਕਰੰਟ ਕਰੰਟ ਮਾਰੂਗਾ ਤੇ ਬਸ ਸਾਲ ਇੱਕ ਦੀ ਗਰੰਟੀ ਹੋਈ ਜੀ।
ਨਹੀਂ, ਉਹ ਦਿੱਕਤ ਹੀ ਨਹੀਂ ਆਣੀ ਭਾਜੀ ਤੁਹਾਨੂੰ। ਬ੍ਰਾਂਡ, ਇਹ ਬ੍ਰਾਂਡ ਜਿਹੜਾ ਮੈਂ ਤੁਹਾਨੂੰ ਦੱਸਦਾ, ਇੱਕ ਤੇ ਹੁੰਦੇ ਆ ਨਾਰਮਲ ਬ੍ਰਾਂਡ, ਇਹ ਜਿਹੜਾ can star brand ਹੈ ਨਾ, ਇਹਦੀਆਂ ਵਾਸ਼ਿੰਗ ਮਸ਼ੀਨਸ ਵੀ ਆਉਂਦੀਆਂ ਜੇ, ਇਹਦੀਆਂ ਰੈਫਰੀਜਰੇਟਰਸ ਵੀ ਆਉਂਦੀਆਂ ਜੇ, ਇਹਦੇ ਏਸੀ ਵੀ ਆਉਂਦੇ ਆ, ਇਹਦੇ ਹੋਰ ਵੀ ਕਾਫੀ ਆ, ਜਿੱਦਾਂ ਮਾਈਕ੍ਰੋਵੇਵ ਵਗੈਰਾ, ਹੋਮ ਅਪਲਾਇੰਸਸ ਦੇ ਕਾਫੀ ਜ਼ਿਆਦਾ ਸਮਾਨ ਆਉਂਦੇ ਆ।
ਬਹੁਤ ਵਧੀਆ ਨਾ ਉਹ ਤਾਂ। ਹੂੰ ਹੂੰ
ਇਕੱਲਾ ਇਹ ਨਹੀਂ ਬਣਾਉਂਦਾ।
ਹਾਂਜੀ, ਆਹੋ ਕਾਫੀ ਇੱਦਾਂ ਹੁੰਦੇ ਆ ਕੈਂਸਟਾ ਦੇ।
ਉਸੇ ਤਰ੍ਹਾਂ ਹੀ ਲਿਪਿਓਰ ਆ, ਲਿਪਿਓਰ ਵੀ ਜਿਹੜਾ ਹੈਗਾ
ਇੱਕ ਇਹ ਜਿਹੜੀ ਇਹਦੀ ਹੁੰਦੀ ਆ ਮੋਟਰ ਆ, ਉਹ ਕਾਹਦੀ ਆ, ਸਿਲਵਰ ਕਿ ਕਾਪਰ ਆ?
ਇਹਦੀ
ਕਾਪਰ ਕਾਪਰ
ਕਾਪਰ ਆ,
ਕੋਪਰ ਦੀ ਆਣੀ ਹੈ, ਇਹਦੀ ਵੀ ਕੋਪਰ ਦੀ ਆਣੀ, ਉਹਦੀ ਵੀ ਕੋਪਰ ਦੀ ਆਣੀ।
ਠੀਕ ਆ।
ਹਾਂਜੀ, ਨਾਲੇ ਸਵਿੰਗ ਲੱਗੀ ਹੋਈ ਹੈ ਵਿੱਚ, ਇਹ ਜਿਹੜੀ ਹੈਗੀ ਨਾਲ ਨਾਲ ਸਵਿੰਗ ਕਰਦਾ ਰਹਿੰਦਾ ਵਾ।
ਹਾਂ, ਚਲਾਓ ਭਲਾ, ਚਲਾਓ ਇਹਨੂੰ।
ਇਹ ਇਨਵਰਟਰ ਤੇ ਨਹੀਂ ਚੱਲਣਾ।
ਬੱਤੀ ਨਹੀਂ ਆਉਂਦੀ ਭਾਜੀ, ਬੜੀ ਦਿੱਕਤ ਆਉਂਦੀ ਬੱਤੀ ਦੀ, ਸਵੇਰ ਦੀ ਬੰਦ
ਲੈ ਲਾ।
ਸਾਡੇ ਅੱਗੇ ਵੀ ਗਈ ਲਾਈਟ ਹੁਣ।
ਕੀਤੀ ਹੋਈ, ਹੁਣ ਤੇ ਇਨਵੇਟਰ ਬੋਲ ਗਏ ਹੋਏ ਸਾਡੇ ਸਾਰੇ।
ਹੂੰ, ਠੀਕ ਆ। ਤੇ ਇਹਦਾ ਬਿੱਲ ਗੁੜੀਆ ਤੇਰੇ ਨਾਂ ਤੇ ਬਣਾਉਣਾ, ਠੀਕ ਹੈ ਨਾ? ਹਾਂ, ਇਹਦਾ ਤੇ ਪਰਲੇ ਦਾ। ਹਾਂ, ਚਲ ਆ ਜਾਓ।
ਇਹਨਾਂ ਨੇ ਦੇਣਾ ਸੇਵਾ ਦੇ ਵਿੱਚ ਹੀ ਦੇਣਾ ਸਮਾਨ।
ਇਹਨਾਂ ਨੂੰ ਪਤਾ ਹੀ ਆ ਵੀਰ ਜੀ ਉਹਨਾਂ ਨੂੰ।
ਇਹ ਅੱਗੇ ਵੀ ਆਉਂਦੇ ਹੁੰਦੇ।
ਸਾਢੇ ਕੁ ਤੇਰਾਂ ਹਜ਼ਾਰ ਕਰ ਦਿਓ ਭਾਈ ਸੈਂਡ ਵੀ ਪੈਸੇ।
ਹੂੰ
ਕਿੰਨੇ ਪੈਸੇ ਦੱਸੇ, ਕਿੰਨੇ ਕਿੰਨੇ?
ਸੋਲਾਂ ਹਜ਼ਾਰ ਆਖਿਆ ਕਰ ਦੋ, ਤੁਸੀਂ ਸਾਢੇ ਤੇਰਾਂ ਕਰ ਦਿਓ।
ਹੂੰ ਚਲੋ ਬਹੁਤ ਧੰਨਵਾਦ ਬਈ।
ਸਾਢੇ ਤੇਰਾਂ ਕਰ ਦਿਓ ਭਾਜੀ।
ਹਰੀ ਕਿਉਂ?
ਫਰਿੱਜ ਵੀ ਜਿਹੜੀ ਹੈਗੀ ਆ ਉਹ ਵੀ ਸਾਢੇ ਤੇਰਾਂ ਹੀ ਲਾ ਦਿਓ ਫਿਰ।
ਹਾਂ ਹਾਂ
ਹਾਇਰ ਦੀ ਹੈਗੀ ਆ,
ਮਾਮਾ ਜੀ ਭਾਈ ਦੇ।
ਹਾਂ
ਹਾਇਰ ਦੀ ਫਰਿੱਜ ਇੱਕ ਸੌ ਅੱਸੀ ਲੀਟਰ, ਉਹ ਵੀ ਸਾਢੇ ਤੇਰਾਂ ਹੀ ਲਾ ਦਿਓ।
ਨਹੀਂ ਚਲੋ ਧੰਨਵਾਦ। ਇਹ ਸੰਗ ਜੀ ਅੱਜ ਆਪਾਂ ਬੱਚੀ ਨੂੰ ਜਿਹੜੀ ਨੂੰ ਅੱਜ ਵੀਡੀਓ ਪਾਈ ਸੀ ਇਸ ਬੱਚੀ ਦੀ, ਇਸ ਬੱਚੀ ਵਾਸਤੇ ਮੈਨੂੰ ਆ ਕੈਨੇਡਾ ਤੋਂ ਭੈਣ ਰਜਵੰਤ ਕੌਰ ਵਾ, ਉਹਨੇ ਫਰਿੱਜ ਦੀ ਸੇਵਾ ਕੀਤੀ ਸੀਗੀ। ਤੇ ਸਾਡੇ ਹੈਗੇ ਆ ਇੰਗਲੈਂਡ ਤੋਂ, ਯੂਕੇ ਤੋਂ ਵੀਰ ਜਾਂ ਜਿੰਦਾ ਵੀਰ ਵਾ, ਉਹਨਾਂ ਨੇ ਕਿਹਾ ਸੀਗਾ ਕਿ ਮੇਰੇ ਵੱਲੋਂ ਬੱਚੀ ਨੂੰ ਇੱਕ ਕੂਲਰ ਦੀ ਸੇਵਾ ਕਰਨੀ ਆ, ਤੇ ਉਹਨਾਂ ਵੱਲੋਂ ਜਿੰਦੇ ਵੀਰ ਵੱਲੋਂ ਕੂਲਰ ਦੀ ਸੇਵਾ ਹੋਈ ਆ, ਤੇ ਭੈਣ ਰਜਵੰਤ ਕੌਰ ਵੱਲੋਂ ਜਿਹੜੇ ਕੈਨੇਡਾ ਦੇ ਵਿੱਚ ਆ ਉਹਨਾਂ ਵੱਲੋਂ ਫਰਿੱਜ ਦੀ ਸੇਵਾ ਹੋਈ ਆ। ਸੋ ਮੈਂ ਧੰਨਵਾਦ ਕਹਿੰਦਾ ਭੈਣ ਦਾ ਤੇ ਉਸ ਵੀਰ ਜਿੰਦੇ ਵੀਰ ਦਾ। ਤੇ ਮੈਂ ਤੂੰ ਵੀ ਮਾਣੋ ਕਹਿ ਦੇ ਮਾੜਾ ਮੋਟਾ। ਹਾਂ thank you, ਧੰਨਵਾਦ ਜੀ। ਇਹਦੀ ਬੱਚੀ ਦੀ ਆਪਾਂ ਵੀਡੀਓ ਪਾਈ ਸੀ, ਮੰਮੀ ਡੈਡੀ ਇਹਦੇ ਹੈਗੇ ਨਹੀਂ ਸੀ ਵਿਚਾਰੀ ਦੇ, ਤੇ ਅੱਠ ਤਰੀਕ ਨੂੰ ਮੈਰਿਜ ਸੀਗੀ। ਤੇ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਆਪਣੇ ਬਲਿਹਾਰ ਵੀਰ ਦਾ ਵੀ, ਜਿਨ੍ਹਾਂ ਨੇ ਬੱਚੀ ਨੂੰ ਬਾਈਕ ਗਿਫਟ ਕੀਤੀ ਆ। ਪਿੰਡ ਦੇ ਸਰਪੰਚ ਸਾਹਿਬ ਦੇ ਦਾ ਕੁੱਲਾ ਪਿੰਡ ਤੋਂ, ਉਹਨਾਂ ਦੇ ਕਲਸ ਪਿੰਡ ਤੋਂ ਸਰਪੰਚ ਸਾਹਿਬ ਤੇ ਉਹਨਾਂ ਦੇ ਭਰਾ ਜੀ ਨੇ ਬੱਚੀ ਨੂੰ ਸੋਫੇ, ਬੱਚੀ ਨੂੰ ਅਲਮਾਰੀ ਭੇਜੀ ਆ। ਹੋਰ ਵੀ ਭੈਣਾਂ ਨੇ ਬਹੁਤ ਸੇਵਾ ਕੀਤੀ ਆ। ਸੋ ਮੈਂ ਧੰਨਵਾਦ ਕਰਦਾ ਸਾਰੇ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਇਸ ਬੱਚੀ ਦੀ ਰਲ ਮਿਲ ਕੇ ਮਦਦ ਕੀਤੀ ਆ ਜੀ। ਧੰਨਵਾਦ ਜੀ। ਤੇ ਧੰਨਵਾਦ ਕਰਦਾ ਮੈਂ ਧਵਨ ਗਿਫਟ ਹਾਊਸ ਜੀ ਦਾ, ਭਿੱਖੀਵਿੰਡ ਇਹਨਾਂ ਦਾ ਜਿਹੜਾ ਗਿਫਟ ਹਾਊਸ ਸੈਂਟਰ ਵਾ, ਜਿੱਥੋਂ ਆਪਾਂ ਇਲੈਕਟ੍ਰੋਨਿਕ ਦੀਆਂ ਇੱਕ ਤੋਂ ਛੋਟੀ ਤੋਂ ਲੈ ਕੇ ਵੱਡੀ ਤੋਂ ਵੱਡੀ ਆਪਾਂ ਇਲੈਕਟ੍ਰੋਨਿਕ ਜਿਹੜੀਆਂ ਘਰੇਲੂ ਹੋਮ ਨੀਡ ਵਾਲੀਆਂ ਚੀਜ਼ਾਂ ਹੁੰਦੀਆਂ, ਮਸ਼ੀਨਾਂ ਹੁੰਦੀਆਂ, ਉਹ ਲੈ ਸਕਦੇ ਆਪਾਂ। ਤੇ ਜੇਕਰ ਕਿਸੇ ਵੀਰ ਨੇ ਇਹਨਾਂ ਤੋਂ ਚੀਜ਼ ਲੈਣੀ ਹੋਵੇ, ਬਹੁਤ ਸਸਤੇ ਰੇਟਾਂ 'ਤੇ ਦਿੰਦੇ ਆ। ਭਿੱਖੀਵਿੰਡ ਤੋਂ ਜਦੋਂ ਆਪਾਂ ਜਾਈਏ ਚੌਂਕ ਤੋਂ ਆਪਾਂ ਖੇਮਕਰਨ ਨੂੰ ਜਾਈਏ ਤੇ ਰਾਈਟ ਹੈਂਡ ਸਾਈਡ ਇਹਨਾਂ ਦੀ ਦੁਕਾਨ ਆਉਂਦੀ ਆ ਧਵਨ ਗਿਫਟ ਹਾਊਸ। ਕਿਸੇ ਵੀਰ ਭਰਾ ਨੇ ਇਹਨਾਂ ਤੋਂ ਚੀਜ਼ ਲੈਣੀ ਹੋਵੇ ਤੇ ਸਾਡਾ ਨਾਂ ਲੈ ਕੇ ਜ਼ਰੂਰ ਆਇਓ, ਤੁਹਾਨੂੰ ਇਹ ਥੋੜ੍ਹਾ ਜਿਹਾ ਡਿਸਕਾਊਂਟ ਵੀ ਕਰਨਗੇ। ਕਰੋਗੇ ਜੀ?
ਬਿਲਕੁਲ ਜੀ ਬਿਲਕੁਲ, ਜ਼ਰੂਰ ਜੀ।
ਪੱਕਾ ਕਰੋਗੇ? ਵੇਖ ਲਓ, ਇਹਨਾਂ ਬੇਇੱਜ਼ਤੀ ਨਾ ਕਰਾ ਦੇ ਮੇਰੀ।
ਨਹੀਂ ਕੋਈ ਗੱਲ ਹੀ ਨਹੀਂ।
ਠੀਕ ਹੈ ਜੀ। ਤੇ ਆਪਣਾ ਨੰਬਰ ਬੋਲ ਦਿਓ ਜੇਕਰ ਕਿਸੇ ਵੀਰ ਨੇ ਤੁਹਾਡੇ ਨਾਲ ਕੋਈ ਕੰਟੈਕਟ ਕਰਨਾ ਹੋਵੇ।
ਬੋਲੋ ਵਰੁਣ ਭਾਜੀ।
ਚੁਰਾਨਵੇਂ ਛੇ ਸੌ ਬਿਆਲੀ ਸਤਵੰਜਾ ਜ਼ੀਰੋ ਪੰਜਾਹ, ਚੁਰਾਨਵੇਂ ਛੇ ਸੌ ਬਿਆਲੀ ਸਤਵੰਜਾ ਜ਼ੀਰੋ ਪੰਜਾਹ।
ਚੁਰਾ ਚੁਰਾਨਵੇਂ ਚੁਰਾਨਵੇਂ ਛੇ ਸੌ ਬਤਾਲੀ ਤੇ ਸਤਵੰਜਾ ਜ਼ੀਰੋ ਪੰਜਾਹ ਇਹਨਾਂ ਦਾ ਨੰਬਰ ਵਾ। ਤੁਹਾਨੂੰ ਹਰ ਇੱਕ ਚੀਜ਼ ਏਸੀ, ਫਰਿੱਜ, ਕੂਲਰ, ਇਲੈਕਟ੍ਰੋਨਿਕ ਦੀਆਂ ਮਸ਼ੀਨਾਂ ਵੀ ਮਸ਼ੀਨਾਂ ਸਾਰੀਆਂ ਤੁਹਾਨੂੰ ਮਿਲ ਜਾਣਗੀਆਂ। ਸੋ ਜ਼ਰੂਰ ਇੱਕ ਵਾਰੀ ਆਣ ਕੇ ਵਿਜ਼ਿਟ ਜ਼ਰੂਰ ਕਰਿਓ। ਜੇਕਰ ਰੇਟ ਤੁਹਾਨੂੰ ਵਧੀਆ ਲੱਗੂਗਾ ਤਾਂ ਚੀਜ਼ ਲਿਓ, ਅਦਰਵਾਈਜ਼ ਤੁਹਾਨੂੰ ਕੋਈ ਸਾਡੇ ਵੱਲੋਂ ਕੋਈ ਨਹੀਂ ਹੈਗਾ, ਫੋਰਸ ਨਹੀਂ ਹੈਗਾ ਵੀ ਤੁਸੀਂ ਇੱਥੇ ਲੈਣਾ, ਪਰ ਵਿਜ਼ਿਟ ਜ਼ਰੂਰ ਕਰਿਓ ਜੀ। ਧੰਨਵਾਦ ਜੀ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਠੀਕ ਹੈ ਜੀ। ਆ ਇੱਕ ਵਾਰੀ ਮੈਂ ਵੀਰ ਨੂੰ ਕਹਿੰਦਾ ਵੀ ਇੱਕ ਵਾਰੀ ਦੁਕਾਨ ਦਿਖਾ ਦਿਓ। ਇਹਨਾਂ ਦੇ ਵੀਰ ਦੀ ਸ਼ਾਪ ਬਹੁਤ ਡਬਲ ਸਟੋਰੀ ਸ਼ਾਪ ਆ, ਡਬਲ ਸਟੋਰੀ ਕੀ ਟ੍ਰਿਪਲ ਸਟੋਰੀ ਸ਼ਾਪ ਆ ਇਹਨਾਂ ਦੀ, ਤੇ ਬਹੁਤ ਸਮਾਨ ਆ।
ਉੱਪਰ ਵੀ ਹੈਗਾ ਵਾ ਸਾਰਾ, ਕੋਈ ਫਰਨੀਚਰ ਕੋਈ ਫਰਨੀਚਰ ਕੋਈ ਇਲੈਕਟ੍ਰੋਨਿਕਸ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਆਈਟਮ ਚਾਹੀਦੀ ਹੈਗੀ, ਹਰ ਤਰ੍ਹਾਂ ਦੀ ਆਈਟਮ ਅਵੇਲੇਬਲ ਹੁੰਦੀ ਆ।
ਅੱਛਾ, ਫਰਨੀਚਰ ਦਾ ਸਮਾਨ ਵੀ ਰੱਖਿਆ ਹੁੰਦਾ ਵਾ।
ਫਰਨੀਚਰ ਦਾ ਵੀ ਸਾਰਾ ਹੁੰਦਾ ਆਪਣੇ ਕੋਲ।
ਲਓ ਜੀ, ਫਿਰ ਤੇ ਬਹੁਤ ਵਧੀਆ ਹੋ ਗਿਆ ਸਾਡੇ ਵਾਸਤੇ।
ਹਾਂ, ਇਹ ਦੋ ਜਿਹੜੇ ਹੈਗੇ ਪੋਰਸ਼ਨ ਇਹ ਸਾਰੇ ਇਲੈਕਟ੍ਰੋਨਿਕਸ ਦੇ ਆ, ਉੱਪਰ ਜਿਹੜਾ ਹੈਗਾ ਵਾ ਫਰਨੀਚਰ ਦਾ ਹੈਗਾ ਸਾਰਾ।
ਉੱਪਰ ਫਰਨੀਚਰ ਦਾ ਆਕਾਸ਼ ਦਿਖਾ ਦੇ, ਕਿ ਇਲੈਕਟ੍ਰੋਨਿਕਸ ਦਿਖਾ ਦੇ ਸਾਰਾ। ਠੀਕ ਹੈ ਜੀ। ਹਾਂ, ਇਲੈਕਟ੍ਰੋਨਿਕਸ ਦਿਖਾ ਦਿਓ ਸਾਰਾ। ਇੱਕ ਵਾਰੀ ਮੈਂ ਕਹਿੰਦਾ ਵਾਂ ਵੀਰ ਨੂੰ ਵੀ ਇੱਕ ਵਾਰੀ ਫਰਨੀਚਰ ਵੀ ਵਿਖਾ ਦਈਏ। ਹਾਂ, ਅੱਜ ਤੁਹਾਨੂੰ ਮੈਂ ਇਲੈਕਟ੍ਰੋਨਿਕ ਦਾ ਸਮਾਨ ਵੀ, ਨੀਚੇ ਵੀ ਵੇਖੋ ਕਿੰਨੇ ਚੀਜ਼ਾਂ, ਉੱਪਰ ਵੀ ਐਲ ਸੀ ਡੀ ਆ, ਜਿਹੜੀਆਂ ਆਪਾਂ ਆਸ਼ਰਮ ਦੇ ਵਿੱਚ ਚੀਜ਼ਾਂ ਲੈ ਕੇ ਜਾਂਦੇ ਆ ਜਾਂ ਭੈਣਾਂ ਦੇ ਵਿਆਹ ਕਰਦੇ ਆ, ਆਪਾਂ ਇਸ ਗਿਫਟ ਹਾਊਸ ਤੋਂ ਲੈ ਕੇ ਜਾਂਦੇ ਆ। ਆਪਾਂ ਨੂੰ ਬਹੁਤ ਹੀ ਸਸਤੇ ਰੇਟ ਤੇ ਆਪਾਂ ਨੂੰ ਇਹ ਚੀਜ਼ਾਂ ਦਿੰਦੇ ਆ। ਆ ਦੇਖੋ ਬਾਈ ਜੀ, ਕਿੰਨੀ ਸੋਹਣੇ ਸੋਹਣੇ ਸੋਫੇ ਲੱਗੇ ਆ, ਠੀਕ ਹੈ ਜੀ, ਤਿੰਨ ਸੀਟਡ, ਡਬਲ ਸੀਟਡ, ਠੀਕ ਹੈ ਜੀ, ਫਾਈਵ ਸੀਟਡ। ਦੇਖੋ ਕਿੰਨੇ ਸੋਹਣੇ ਸੋਹਣੇ ਸੋਫੇ ਆ, ਆ ਅਲਮਾਰੀਆਂ ਵੀ ਆ, ਠੀਕ ਹੈ ਜੀ। ਕਿਸੇ ਵੀਰ ਭਰਾ ਨੇ ਜੇਕਰ ਇਹਨਾਂ ਤੋਂ ਲੈ ਕੇ ਜਾਣੇ ਹੋਣ ਤਾਂ ਐਡਰੈਸ ਤੁਹਾਨੂੰ ਦੱਸ ਦਿੱਤਾ ਵਾ, ਸ਼ਹਿਰ ਭਿੱਖੀਵਿੰਡ, ਜ਼ਿਲ੍ਹਾ ਤਰਨਤਾਰਨ, ਧਵਨ ਗਿਫਟ ਹਾਊਸ। ਕਿਸੇ ਨੂੰ ਵੀ ਚੌਂਕ ਜਾਣ ਕੇ ਪੁੱਛ ਕੇ ਤੁਸੀਂ ਮੰਨੀ ਪਰਮੰਨੀ ਦੁਕਾਨ ਆ, ਇਹਨਾਂ ਤੋਂ ਸਮਾਨ ਲੈ ਕੇ ਜਾ ਸਕਦੇ ਜੀ। ਬਹੁਤ ਸੋਹਣੇ ਆ ਬਈ। ਹਾਂਜੀ, ਇੱਥੇ ਸਾਡੀ ਲਾਈਟ ਚਲੀ ਗਈ ਆ, ਤੁਹਾਨੂੰ ਵਿਖਾਈ ਜਾਵੇ ਸਿੰਗਲ ਬੈੱਡ, ਡਬਲ ਬੈੱਡ, ਠੀਕ ਹੈ ਜੀ। ਉਹ ਅੱਗੇ ਮੈਨੂੰ ਲੱਗਦਾ ਟ੍ਰਿਪਲ ਆ, ਹਨਾ ਕਿ ਨਹੀਂ? ਟੂ ਆ, ਟੂ ਆ ਜੀ। ਤੇ ਸੋ ਜਰੂਰ ਵਿਜ਼ਿਟ ਕਰਿਓ ਇੱਕ ਵਾਰੀ ਜੀ, ਤੇ ਸਾਡੀ ਸੰਸਥਾ ਦਾ ਨਾਂ ਲੈ ਕੇ, ਕਿਉਂਕਿ ਵੀਰ ਜੱਗੀ ਵੀਰ ਦੀ ਵੀਡੀਓ ਵੇਖੀ ਆ Baba ratan dev sewa society ਦੀ, ਤੇ ਤੁਹਾਨੂੰ ਇਹ ਪੂਰਾ ਮਨ ਦਾ ਜਿਹੜਾ ਮਾਣ ਸਤਿਕਾਰ ਜਰੂਰ ਦੇਣਗੇ ਜੀ। ਧੰਨਵਾਦ ਜੀ।